ਇੱਥੇ ਕੋਈ ਅਸੀਂ ਕੋਈ ਕਿਸੇ ਤੋਂ ਕਿਰਾਏ ਤੇ ਨਹੀਂ ਦਿੱਤੀ ਗੱਡੀ, ਨਾ ਕਿਸੇ ਨੂੰ ਅਸੀਂ ਕਿਹਾ ਕਿ ਸਾਨੂੰ ਪੈਸੇ ਦਿਓ ਇਹਦੇ। ਇਹ ਸਿਰਫ J S W group ਦਾ ਇੱਕ ਇਨੀਸ਼ੀਏਟਿਵ ਹੈ ਕਿ ਉਹ ਹਿਊਮੈਨੀਟੇਰੀਅਨ ਏਡ ਕਹਿ ਲਓ, ਉਹਦੇ ਵਾਸਤੇ ਭੇਜੀਆਂ ਗਈਆਂ ਨੇ। ਪੰਜਾਬ ਵਿੱਚ ਵੀ ਹੜ੍ਹ ਆ ਗਿਆ ਤੇ ਕਾਫੀ ਹਾਨੀ ਹੋਈ ਅ, ਪੰਜਾਬ ਦੀ, ਤੇ ਜਦੋਂ ਗੱਡੀਆਂ ਆਈ ਸੀ, ਅਸੀਂ ਕਿਹਾ ਕਿ ਹੁਣ ਇਹਨਾਂ ਨੂੰ ਪੰਜਾਬ ਵੀ ਭੇਜਿਆ ਜਾਏ, ਆਪਣੀ ਧਰਤੀ ਜਿੱਥੇ ਗੱਡੀ ਬਣੀ ਉੱਥੇ ਵੀ ਸੇਵਾ ਕਰੇ ਜਾ ਕੇ। ਤੇ ਅਸੀਂ ਜਿਹੜੀ ਚਾਰ ਗੱਡੀਆਂ ਸੀ ਸਾਡੇ ਕੋਲ, ਅਸੀਂ ਉਹਨਾਂ ਨੂੰ ਪੰਜਾਬ ਭੇਜਿਆ। ਡੀਸੀ ਅੰਮ੍ਰਿਤਸਰ ਦਾ ਸਾਨੂੰ ਮੈਸੇਜ ਵੀ ਆਇਆ ਸੀ ਕਿ ਸਾਨੂੰ ਹੈਲਪ ਵਾਸਤੇ ਤੁਸੀਂ ਆਪਣੀ ਗੱਡੀ ਭੇਜੋ, ਤੇ ਉਹਨਾਂ ਦੀ ਡਿਮਾਂਡ ਦੇ ਉੱਤੇ ਅਸੀਂ ਇਹਨਾਂ ਨੂੰ ਭੇਜਿਆ ਹੈ। ਤੇ ਇਹਨਾਂ ਦਾ ਫਾਇਦਾ ਇਹ ਹੈ ਕਿ ਹੁਣ ਤੁਸੀਂ ਦੇਖ ਸਕਦੇ ਹੋ ਜਾ ਕੇ ਮੌਕੇ ਤੇ ਉਹ ਲੱਗੀਆਂ ਹੋਈਆਂ ਨੇ। ਜੋ ਸੇਵਾ ਸਾਡੇ ਤੋਂ ਬਣਦੀ ਹੈ, ਅਸੀਂ ਪੂਰੀ ਕਰਾਂਗੇ। ਐਂਡ ਕਿਉਂਕਿ ਇਹ ਬਹੁਤ ਹੀ ਮੁਸ਼ਕਿਲ ਹਾਲਾਤ ਹੈ ਜਿਹੜਾ ਦੌਰ ਚੋਂ ਪੰਜਾਬ ਗੁਜ਼ਰ ਰਿਹਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਤੇ ਜੋ ਥੋੜਾ ਬਹੁਤ ਅਸੀਂ ਕਰ ਸਕਦੇ ਸੀ, ਅਸੀਂ ਆਪਣੇ ਵੱਲੋਂ ਕੀਤਾ ਜੀ।
ਅਸੀਂ ਕਿ ਦੇਖ ਰਹੇ ਹਾਂ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਨਾ ਤਾਂ ਕਿਰਾਇਆ ਵਸੂਲਿਆ ਜਾਂਦਾ ਹੈ, ਨਾ ਇਸ ਨੂੰ ਹਲੇ ਖਰੀਦਦਾਰੀ ਦੇ ਲਈ ਭੇਜਿਆ ਗਿਆ।
ਨਹੀਂ ਨਹੀਂ ਜੀ,
ਤੁਸੀਂ ਸਿਰਫ ਸੇਵਾ ਕਰ ਰਹੇ ਹੋ, ਲੋਕਾਂ ਦੇ ਲਈ ਰੱਬ ਬਣ ਕੇ ਆਈ ਹੈ।
ਐਬਸੋਲੂਟਲੀ ਜੀ, ਬਿਲਕੁਲ। ਇੱਥੇ ਕੋਈ ਅਸੀਂ ਕੋਈ ਕਿਸੇ ਤੋਂ ਕਿਰਾਏ ਤੇ ਨਹੀਂ ਦਿੱਤੀ ਗੱਡੀ, ਨਾ ਕਿਸੇ ਨੂੰ ਅਸੀਂ ਕਿਹਾ ਕਿ ਸਾਨੂੰ ਪੈਸੇ ਦਿਓ ਇਹਦੇ। ਇਹ ਸਿਰਫ J S W group ਦਾ ਇੱਕ ਇਨੀਸ਼ੀਏਟਿਵ ਹੈ ਕਿ ਉਹ ਹਿਊਮੈਨੀਟੇਰੀਅਨ ਏਡ ਕਹਿ ਲਓ, ਉਹਦੇ ਵਾਸਤੇ ਭੇਜੀਆਂ ਗਈਆਂ।